Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। PM Modi ਜਿਹੜਾ ਲੋਕ ਸਭਾ ਚੋਣਾਂ ਦੇ ਦਰਮਿਆਨ ਪਹਿਲੀ ਵਾਰ ਪੰਜਾਬ ਆ ਰਹੇ ਨੇ, ਤਾਂ ਅੱਜ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਇੱਥੇ ਪ੍ਰਚਾਰ ਕਰਨਗੇ। ਪਰ ਇਸ ਤੋਂ ਨਾਲ ਹੀ ਜਿਹੜਾ ਕਿਸਾਨਾਂ ਦਾ ਪ੍ਰਦਰਸ਼ਨ ਸ਼ੰਭੂ ਜ਼ਿਲ੍ਹੇ ਪਟਿਆਲੇ ਦੇ ਵਿੱਚ ਹੀ ਚੱਲ ਰਿਹਾ ਹੈ, ਤਾਂ ਕਿਸਾਨਾਂ ਦੇ ਵੱਲੋਂ PM Modi ਦਾ ਵਿਰੋਧ ਕਰਨ ਦੀ ਕਾਲ ਦਿੱਤੀ ਗਈ ਹੈ। ਤਾਂ ਧਰੇੜੀ ਜੱਟਾਂ ਟੋਲ ਪਲਾਜ਼ੇ ਦੇ ਉੱਤੇ ਖੜੇ ਆ, ਤਸਵੀਰਾਂ ਮੈਂ ਪ੍ਰਵਿੰਦਰ ਜੀ ਨੂੰ ਕਹੂੰਗਾ ਕਿ ਦਿਖਾ ਦਿੱਤੀਆਂ ਜਾਣ। ਇੱਥੇ ਜਿਹੜਾ ਲਗਭਗ ਪਟਿਆਲਾ ਜ਼ਿਲ੍ਹੇ ਦੇ ਵਿੱਚ ਛੇ ਤੋਂ ਸੱਤ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਆ ਤੈਨਾਤ ਕੀਤੇ ਗਏ ਨੇ। ਤਾਂ ਵੱਖ-ਵੱਖ ਲੇਅਰਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ। ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਥੇ ਕਿਸਾਨ ਜਿਹੜੇ ਆ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਪ੍ਰਵਿੰਦਰ ਜੀ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਵੀ ਦਿਖਾ ਦਿੱਤੀਆਂ ਜਾਣ। ਕਿਸਾਨ ਪਹੁੰਚਣੇ ਜਿਹੜੇ ਆ ਲਗਭਗ ਸ਼ੁਰੂ ਹੋ ਗਏ ਨੇ ਤੇ ਸੁਮਿੰਦਰਪਾਲ ਸਿੰਘ ਏਡੀਜੀਪੀ ਪਰਮਾਰ ਜਿਹੜੇ ਆ ਉਹ ਇਸ ਜਗ੍ਹਾ ਦੇ ਉੱਤੇ ਤਰੇੜੀ ਜੱਟਾਂ ਦੇ ਵਿੱਚ ਜਿਹੜੇ ਆ ਉਹ ਅਗਵਾਈ ਕਰ ਰਹੇ ਨੇ, ਕਮਾਨ ਸੰਭਾਲ ਰਹੇ ਨੇ। ਤਾਂ ਇੱਥੇ ਕਿਸਾਨਾਂ ਦਾ ਜਿਹੜਾ ਕਿਸਾਨਾਂ ਦੀ ਆਮਦ ਹੋਣੀ ਵੀ ਜਿਹੜੀ ਆ ਸ਼ੁਰੂ ਹੋ ਗਈ ਹੈ, ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਨੇ। ਗੱਲਬਾਤ ਵੀ ਕਿਸਾਨਾਂ ਦੇ ਨਾਲ ਕਰਾਂਗੇ। ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤਾਂ ਕੀ ਕੁਝ ਪਲਾਨ ਹੈਗਾ ਅੱਜ ਦਾ? ਤਾਂ ਕਾਲ ਦਿੱਤੀ ਗਈ ਸੀ, ਲਗਭਗ ਪੰਜ ਪਾਸੇ ਤੋਂ ਕਿਹਾ ਜਾ ਰਿਹਾ, ਜੋ ਕੁਝ ਪਲਾਨ ਦੱਸਿਆ ਗਿਆ ਕਿਸਾਨਾਂ ਦੇ ਵੱਲੋਂ ਕਿ ਅਸੀਂ ਪੰਜ ਪਾਸੇ ਤੋਂ ਵੱਖ-ਵੱਖ ਜਗ੍ਹਾ ਤੋਂ ਕਿਸਾਨ ਆਉਣਗੇ, ਤਾਂ ਤੁਸੀਂ ਜਿਹੜਾ ਲਗਭਗ ਇੱਥੇ ਪਹੁੰਚ ਚੁੱਕੇ ਹੋ।
ਮੋਦੀ ਨੇ ਪਟਿਆਲੇ ਨੂੰ ਚੈਲੰਜ ਕੀਤਾ ਤੇ ਅਸੀਂ ਉਸ ਦਾ ਚੈਲੰਜ ਪ੍ਰਵਾਨ ਕੀਤਾ ਹੈ। ਮੋਦੀ ਰਾਣੀ ਨੂੰ ਜਿਤਾਉਣ ਲਈ ਆ ਰਿਹਾ ਨਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿ ਰਹੇ ਹਾਂ, ਮੋਦੀ ਦਾ ਪਿਓ ਵੀ ਆ ਜੇ ਰਾਣੀ ਨੂੰ ਉਹ ਵੀ ਨਹੀਂ ਜਿਤਾ ਸਕਦਾ, ਕਿਉਂਕਿ ਇਹਨਾਂ ਨੂੰ ਤਾਂ ਭਾਜਪਾ ਨੂੰ ਕਿਸਾਨਾਂ ਦਾ ਸਰਾਫ ਹੀ ਲੈ ਕੇ ਬਹਿ ਜਾਏਗਾ। ਜੋ ਇਹ ਤਪ ਰਹੇ ਆ ਨਾ ਸਿੰਘੂ ਬਾਰਡਰ ਤੇ, ਸ਼ੰਭੂ ਤੇ, ਤਕਰੀਬਨ ਸਾਢੇ ਤਿੰਨ ਮਹੀਨੇ ਹੋ ਗਏ, ਉਹਨੂੰ ਦਿਖ ਨਹੀਂ ਰਿਹਾ ਵੀ ਕਾਹਦੇ ਲਈ ਬੈਠੇ ਆ। ਗੱਲ ਸੁਣਨ ਲਈ ਤਾਂ ਉਹ ਤਿਆਰ ਨਹੀਂ। ਜੇ ਗੱਲ ਉਹ ਨਹੀਂ ਸੁਣਨ ਲਈ ਤਿਆਰ, ਅਸੀਂ ਕਿਹੜੇ ਦੀ ਗੱਲ ਸੁਣਨ ਲਈ ਤਿਆਰ ਹਾਂ?
ਉਹ ਦਿੱਲੀ ਜਾਣ ਤੋਂ ਰੋਕਦੇ ਨੇ ਜੀ, ਅਸੀਂ ਇਹਨਾਂ ਨੂੰ ਪਟਿਆਲੇ ਆਉਣ ਤੋਂ ਰੋਕਾਂਗੇ।
ਅਸੀਂ
ਜੇ ਇੱਥੋਂ ਦੀ ਆਏਗਾ, ਭਾਵੇਂ ਸਾਡੀਆਂ ਜਾਨਾਂ ਵੀ ਚਲੇ ਜਾਣ, ਅਸੀਂ ਰੋਕਾਂਗੇ ਜੀ।
ਤਾਂ ਜਿਹੜੀਆਂ ਪੁਲਿਸ ਦੀਆਂ ਲੇਅਰਾਂ ਨੇ ਉਹ ਤੁਸੀਂ ਆਪ ਇੱਥੇ ਲੇਅਰ ਆ, ਪਿੱਛੇ ਲੇਅਰ, ਉਸ ਤੋਂ ਬਾਅਦ ਬੱਸ ਅੱਡੇ ਦੇ ਨੇੜੇ ਲੇਅਰ ਆ, ਉਸ ਤੋਂ ਬਾਅਦ ਹੋਰ ਜਗ੍ਹਾ ਦੇ ਉੱਤੇ ਲੇਅਰਸ ਹੈਗੀਆਂ ਨੇ। ਤਾਂ ਕੀ ਲੱਗਦਾ ਤੁਹਾਨੂੰ ਵੀ ਪੁਲਿਸ ਅੱਗੇ ਜਾਣ ਦਊਗੀ ਜਾਂ ਤੁਹਾਨੂੰ ਤੁਸੀਂ ਰੋਕਣ ਦਊ?
ਸਾਨੂੰ ਖੁਸ਼ੀ ਹੈ, ਕਿਸਾਨਾਂ ਦਾ ਡਰ ਦੇਖ ਲਿਆ ਤੁਸੀਂ, ਇਹ ਸਾਡਾ ਕਿਸਾਨਾਂ ਦਾ ਡਰ ਹੈ ਇਹਨਾਂ ਨੂੰ। ਜੇ ਇਹ ਸਾਡੇ ਐਮਐਸਪੀ ਤੇ ਮੋਹਰ ਲਾ ਦਿੰਦਾ ਹੈ ਜੀ, ਇਹਨੂੰ ਕੋਈ ਮੁਸ਼ਕਲ ਹੀ ਨਹੀਂ ਸੀ ਆਉਣੀ। ਇਹਨੇ ਸਾਨੂੰ ਤੜਫਾਇਆ, ਆਪੇ ਤੜਫ ਰਿਹਾ। ਰਾਤ ਨੂੰ ਸਾਨੂੰ ਪਤਾ ਇਹਨੂੰ ਨੀਂਦ ਨਹੀਂ ਆ ਰਹੀ, ਨਾ ਰਾਣੀ ਨੂੰ ਆਉਂਦੀ ਹੈ, ਕਿਉਂਕਿ ਜਿੱਦਣ ਤੇ ਪਤਾ ਲੱਗਿਆ ਨਾ ਰਾਣੀ ਨੂੰ ਕਿ ਵੀ ਮੋਦੀ ਆ ਰਿਹਾ ਹੈ, ਰਾਣੀ ਰਾਤ ਬਿਮਾਰ ਹੋ ਗਈ ਹੈ ਨਾ, ਰਾਤ ਰਾਤ ਰਾਣੀ ਬਿਮਾਰ ਹੋ ਗਈ ਹੈ। ਕਿਉਂ ਹੋਈ ਹੈ? ਕਿਸਾਨਾਂ ਦਾ ਸਰਾਪ ਪਿਆ, ਮੋਦੀ ਨੂੰ ਵੀ ਪਵੇਗਾ, ਸਾਰੀ ਭਾਜਪਾ ਨੂੰ ਇਹ ਸਰਾਪ ਪੈਣ ਜਾ ਰਿਹਾ। ਚਾਰ ਤਰੀਕ ਤੋਂ ਬਾਅਦ ਤੁਸੀਂ ਆਪੇ ਦੇਖ ਲਓਗੇ ਜੀ।
ਆਹ ਤਸਵੀਰਾਂ ਤੁਹਾਨੂੰ ਦਿਖਾ ਦਈਏ, ਇੱਧਰ ਜਿਹੜਾ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਪਰਮਿੰਦਰ ਜੀ ਉਹਨਾਂ ਨੂੰ ਕਹੂੰਗਾ ਕਿ ਅੱਗੇ ਆ ਕੇ ਤਸਵੀਰਾਂ ਜਿਹੜੀਆਂ ਨੇ ਇੱਕ ਵਾਰ ਦਿਖਾ ਦਿੱਤੀਆਂ ਜਾਣ। ਦੂਜੇ ਪਾਸੇ ਇੱਧਰ ਜਿਹੜਾ ਪੁਲਿਸ ਆ ਤੇ ਹੋਰ ਪੈਰਾਮਿਲਟਰੀ ਫੋਰਸਸ ਜਿਹੜੀਆਂ ਨੇ ਪਿੱਛੇ ਤਾਇਨਾਤ ਕੀਤੀ ਗਈਆਂ ਨੇ। ਏਡੀਜੀਪੀ ਪਰਮਾਰ ਖੁਦ ਇਸ ਜਗ੍ਹਾ ਦੇ ਉੱਤੇ ਜਿਹੜੇ ਆ ਅਗਵਾਈ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਲੋਕ ਸਭਾ ਵਿਧਾਨ ਸਭਾ ਚੋਣਾਂ ਦੇ ਦਰਮਿਆਨ pm modi ਜਿਹੜੇ ਆ ਭਾਰਤ ਆਏ ਸੀ, ਉਹਨਾਂ ਨੂੰ ਆਪਣੀ ਰੈਲੀ ਜਿਹੜੀ ਹੈ ਉਹ ਕੈਂਸਲ ਕਰਨੀ ਪਈ ਸੀ। ਤਾਂ ਤਸਵੀਰਾਂ ਪਰਮਿੰਦਰ ਜੀ ਹੁਣਾਂ ਕਹੂੰਗਾ ਕਿ ਪਿੱਛੇ ਜਾ ਕੇ ਇੱਕ ਵਾਰ ਜ਼ਰੂਰ ਦਿਖਾ ਦਿੱਤੀਆਂ ਜਾਣ। ਤਾਂ ਆਹ ਜਿਹੜੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਦੇ ਨਾਲ ਭਰੇ ਹੋਏ ਟਿੱਪਰ ਜਿਹੜੇ ਨੇ ਉਹ ਇੱਥੇ ਤੈਨਾਤ ਕੀਤੇ ਗਏ ਨੇ ਤਾਂ ਜੋ ਕਿਸਾਨ ਜਿਹੜੇ ਆ ਉਹ ਨਾ ਪਹੁੰਚ ਸਕਣ।